ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਹਾਡੇ ਜੀਵਨ ਦੇ ਵਿੱਚ ਲਗਾਤਾਰ ਦੁਸ਼ਮਣ ਵੱਧ ਰਹੇ ਹਨ, ਦੁਸ਼ਮਣ ਤੁਹਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਹਨ, ਤੁਹਾਡੇ ਦੁਸ਼ਮਣਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਤੁਹਾਨੂੰ ਪਤਾ ਨਹੀਂ ਚੱਲ ਰਿਹਾ ਕਿਉਂਕਿ ਤੁਸੀਂ ਲੁਕੇ ਹੋਏ ਦੁਸ਼ਮਣਾਂ ਤੋਂ ਵੀ ਪਰੇਸ਼ਾਨ ਹੋ, ਜਾਂ ਕੋਈ ਵਿਅਕਤੀ ਸਾਹਮਣੇ ਤੋਂ ਵੀ ਤੁਹਾਡੇ ਤੇ ਵਾਰ ਕਰ ਰਿਹਾ ਹੈ ਜਾਂ ਲੁਕੇ ਹੋਏ ਦੁਸ਼ਮਣਾਂ ਦਾ ਤੁਹਾਨੂੰ ਪਤਾ ਨਹੀਂ, ਪਰ ਕੁਝ ਲੋਕ ਹਨ ਜੋ ਸਾਹਮਣੇ ਤੋਂ ਵਾਰ ਕਰ ਰਹੇ ਹਨ, ਸਾਹਮਣੇ ਤੋਂ ਤੁਹਾਨੂੰ ਭਲਾ ਬੁਰਾ ਕਹਿ ਰਹੇ ਹਨ, ਤੁਹਾਡੇ ਵਪਾਰ ਨੂੰ ਹੜੱਪਣ ਦੀ ਕੋਸ਼ਿਸ਼ ਕਰ ਰਹੇ ਹਨ ਜਾਂ ਕਿਸੇ ਵੀ ਜਾਇਦਾਦ ਤੇ ਕਿਸੇ ਜਗ੍ਹਾ ਤੇ ਉਹਨਾਂ ਦੀ ਬੁਰੀ ਨਜ਼ਰ ਹੈ ਕਿ ਤੁਹਾਡੇ ਨਾਲ ਕੁਝ ਗਲਤ ਹੋਵੇ, ਜਿਸ ਨਾਲ ਉਹ ਤੁਹਾਡੀ ਜਗ੍ਹਾ ਨੂੰ, ਤੁਹਾਡੀ ਜਾਇਦਾਦ ਨੂੰ ਆਪਣੇ ਕਬਜ਼ੇ ਵਿੱਚ ਲੈਣਾ ਚਾਹੁੰਦੇ ਹਨ। ਸੰਗਤ ਜੀ, ਤੁਹਾਨੂੰ ਆਪਣੇ ਦੁਸ਼ਮਣਾਂ ਨੂੰ ਧੂਲ ਚਟਾਉਣ ਦੀ ਜ਼ਰੂਰਤ ਹੈ। ਦੇਖੋ ਸਾਧ ਸੰਗਤ, ਸਿਰਫ ਤੁਹਾਨੂੰ ਚੱਪਲ ਨਾਲ 5 ਵਾਰ ਇਹ ਉਪਾਅ ਕਰਨਾ ਹੋਵੇਗਾ। ਕਿਹੜਾ ਉਪਾਅ ਤੇ ਕਿਵੇਂ ਕਰਨਾ ਹੈ ਪੂਰਾ ਤੁਹਾਨੂੰ ਡਿਟੇਲ ਦੇ ਨਾਲ ਦੱਸਾਂਗੇ, ਪਰ ਵੀਡੀਓ ਨੂੰ ਪੂਰਾ ਤੁਸੀਂ ਦੇਖਣਾ ਹੋਵੇਗਾ। ਸੰਗਤ ਜੀ, ਵੀਡੀਓ ਨੂੰ ਪੂਰਾ ਸੁਣੋਗੇ ਫਿਰ ਹੀ ਤੁਹਾਨੂੰ ਇਸ ਉਪਾਅ ਦੀ ਪੂਰੀ ਤਰ੍ਹਾਂ ਸਮਝ ਆਵੇਗੀ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਤੁਸੀਂ ਦੇਖੋ, ਦੁਸ਼ਮਣ ਭਾਵੇਂ ਤੁਹਾਡੇ ਸਾਹਮਣੇ ਤੋਂ ਹੋਣ ਜਾਂ ਲੁਕੇ ਹੋਏ ਗੁਪਤ ਦੁਸ਼ਮਣ ਹੋਣ, ਸਿਰਫ ਚੱਪਲ ਦਾ ਛੋਟਾ ਜਿਹਾ ਉਪਾਅ ਤੁਹਾਨੂੰ ਕਰਨਾ ਹੈ। ਸਾਰੇ ਦੁਸ਼ਮਣ ਤੁਹਾਡੇ ਹਾਰ ਜਾਣਗੇ, ਮਤਲਬ ਗੁਪਤ ਦੁਸ਼ਮਣ ਵੀ ਤੇ ਤੁਹਾਡੇ ਸਾਹਮਣੇ ਤੋਂ ਦੁਸ਼ਮਣ ਵੀ। ਜੇਕਰ ਕੋਈ ਸਾਹਮਣੇ ਤੋਂ ਤੰਗ ਕਰਦਾ ਹੈ, ਉਹ ਦੁਸ਼ਮਣ ਵੀ ਤੁਹਾਡਾ ਢੇਰੀ ਹੋ ਜਾਵੇਗਾ, ਉਸ ਦੀ ਸਾਰੀ ਸ਼ਕਤੀ ਖਤਮ ਹੋ ਜਾਵੇਗੀ। ਤੇ ਜਦੋਂ ਤੁਸੀਂ ਚੱਪਲ ਦਾ ਇਹ ਛੋਟਾ ਜਿਹਾ ਉਪਾਅ ਕਰੋਗੇ, ਇਹ ਉਪਾਅ ਕਿੱਥੇ ਕਰਨਾ ਹੈ ਤੇ ਕਿਵੇਂ ਕਰਨਾ ਹੈ, ਸੰਗਤ ਜੀ ਇਹ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਪਣੇ ਘਰ ਦੇ ਵਿੱਚ ਹੀ ਤੁਸੀਂ ਇਸ ਉਪਾਅ ਨੂੰ ਕਰਨਾ ਹੈ, ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਹੈ, ਕੋਈ ਵੀ ਪੈਸਾ ਖਰਚ ਕਰਨ ਦੀ ਜ਼ਰੂਰਤ ਨਹੀਂ ਹੈ। ਬਸ ਤੁਹਾਨੂੰ ਆਪਣੀ ਇੱਕ ਚੱਪਲ ਲੈਣੀ ਹੈ ਤੇ ਉਸ ਨਾਲ ਤੁਹਾਨੂੰ ਉਪਾਅ ਕਰ ਦੇਣਾ ਹੈ। ਪੁਰਾਣੀ ਨਵੀਂ ਕਿਸੇ ਵੀ ਤਰ੍ਹਾਂ ਦੀ ਚੱਪਲ ਤੁਸੀਂ ਲੈ ਸਕਦੇ ਹੋ, ਇਸਤਰੀ ਦੀ ਹੋਵੇ ਚਾਹੇ ਪੁਰਸ਼ ਦੀ ਹੋਵੇ, ਕੋਈ ਵੀ ਚੱਪਲ ਲੈ ਸਕਦੇ ਹੋ ਤੇ ਕੋਈ ਵੀ ਭੈਣ ਭਰਾ ਇਸ ਉਪਾਅ ਨੂੰ ਕਰ ਸਕਦਾ ਹੈ। ਸੰਗਤ ਜੀ, ਇਹ ਉਪਾਅ ਤੁਸੀਂ ਜਾਂ ਤਾਂ ਰਾਤ ਨੂੰ ਕਰੋ ਜਾਂ ਬਿਲਕੁਲ ਸਵੇਰੇ ਸਵੇਰ ਕਰੋ, ਦੁਪਹਿਰ ਨੂੰ ਵੀ ਕਰ ਸਕਦੇ ਹੋ, ਅਜਿਹਾ ਕੁਝ ਵੀ ਨਹੀਂ ਹੈ, ਪਰ ਰਾਤ ਨੂੰ ਕਰ ਲੈਂਦੇ ਹੋ ਤਾਂ ਜ਼ਿਆਦਾ ਜ਼ਿਆਦਾ ਵਧੀਆ ਹੋਵੇਗਾ। ਤਾਂ ਹੁਣ ਘਰ ਵਿੱਚ ਉਪਾਅ ਕਰਨਾ ਹੈ ਤਾਂ ਤੁਸੀਂ ਰਾਤ ਨੂੰ ਆਸਾਨੀ ਨਾਲ ਇਸ ਉਪਾਅ ਨੂੰ ਕਰ ਲਵੋਗੇ। ਦੇਖੋ ਸੰਗਤ ਜੀ, ਸਭ ਤੋਂ ਪਹਿਲਾਂ ਤੁਹਾਨੂੰ ਕੀ ਕਰਨਾ ਹੈ, ਚਾਹੇ ਤਾਂ ਇਸ ਨੂੰ ਤੁਸੀਂ ਆਪਣੇ ਬਾਥਰੂਮ ਦੇ ਵਿੱਚ ਕਰੋ, ਜਿੱਥੇ ਵੀ ਤੁਹਾਨੂੰ ਲੱਗਦਾ ਹੈ ਤੁਹਾਡੇ ਘਰ ਵਿੱਚ ਥੋੜ੍ਹੀ ਪੱਕੀ ਜਗ੍ਹਾ ਹੈ ਜਿੱਥੇ ਤੁਸੀਂ ਕੁਲਾ ਕਰ ਸਕੋ, ਉੱਥੇ ਤੁਹਾਨੂੰ ਜਾਣਾ ਹੈ। ਬਾਥਰੂਮ ਵਿੱਚ ਕਰ ਲਓ ਜਾਂ ਜੋ ਵੀ ਜਗ੍ਹਾ ਤੁਹਾਡੇ ਘਰ ਵਿੱਚ ਨਲ ਲੱਗਾ ਹੋਵੇ ਉੱਥੇ ਵੀ ਕਰ ਸਕਦੇ ਹੋ। ਹੁਣ ਦੇਖੋ, ਇਸ ਵਿੱਚ ਪੈਰ ਤੁਹਾਨੂੰ ਮਾਰਨਾ ਹੈ ਤਾਂ ਵਾਸ਼ ਬੇਸਿਨ ਦੇ ਕੋਲ ਤਾਂ ਇਹ ਉਪਾਅ ਤੁਸੀਂ ਕਰ ਨਹੀਂ ਸਕਦੇ, ਕਿਉਂਕਿ ਧਰਤੀ 'ਤੇ ਤੁਹਾਨੂੰ ਪੈਰ ਮਾਰਨਾ ਹੈ ਅਤੇ ਉੱਥੇ ਕੁਲਾ ਵੀ ਤੁਹਾਨੂੰ ਕਰਨਾ ਹੈ ਪਾਣੀ ਦਾ। ਅਤੇ ਇਹ ਉਪਾਅ ਸਭ ਤੋਂ ਜੋ ਵੀ ਇਸ ਵਿੱਚ ਮਹੱਤਵਪੂਰਨ ਚੀਜ਼ ਹੈ, ਸਭ ਤੋਂ ਜ਼ਰੂਰੀ ਚੀਜ਼ ਹੈ, ਉਹ ਹੈ ਤੁਹਾਡੀ ਚੱਪਲ, ਜਿਸ ਨਾਲ ਤੁਹਾਨੂੰ ਉਪਾਅ ਕਰਨਾ ਹੈ। ਦੇਖੋ, ਸਭ ਤੋਂ ਪਹਿਲਾਂ ਤੁਹਾਨੂੰ ਕੀ ਕਰਨਾ ਹੈ, ਜੋ ਇਸਤਰੀਆਂ ਹਨ ਉਹ ਆਪਣੇ ਸਿੱਧੇ ਪੈਰ ਦੀ ਚੱਪਲ ਲੈਣਗੀਆਂ। ਇਸਤਰੀਆਂ ਨੂੰ ਲੈਣਾ ਹੈ ਸਿੱਧਾ ਪੈਰ, ਮਤਲਬ ਰਾਈਟ ਪੈਰ, ਜੋ ਤੁਹਾਡਾ ਸਿੱਧਾ ਹੱਥ ਹੈ ਉਸ ਵਾਲੀ ਸਾਈਡ ਦਾ ਪੈਰ ਤੇ ਉਹ ਵਾਲੀ ਚੱਪਲ। ਜਿੰਨੀਆਂ ਵੀ ਔਰਤਾਂ ਹਨ, ਜੋ ਇਸਤਰੀਆਂ ਹਨ, ਉਹਨਾਂ ਨੇ ਸੱਜਾ ਪੈਰ ਲੈਣਾ ਹੈ ਜੋ ਇਸ ਉਪਾਅ ਨੂੰ ਕਰ ਰਹੀਆਂ ਹਨ। ਹੁਣ ਜੋ ਪੁਰਸ਼ ਹਨ ਉਹ ਕਿਹੜੀ ਚੱਪਲ ਲੈਣਗੇ? ਉਹ ਆਪਣੇ ਉਲਟੇ ਪੈਰ ਦੀ ਚੱਪਲ, ਜੁੱਤਾ ਜੋ ਵੀ ਤੁਹਾਡੇ ਕੋਲ ਹੈ ਉਹ ਤੁਸੀਂ ਲੈ ਲਓ ਉਲਟੇ ਪੈਰ ਦੀ, ਤੇ ਉਹ ਆਪਣੇ ਉਲਟੇ ਪੈਰ ਦੀ ਚੱਪਲ, ਜੁੱਤਾ ਜੋ ਵੀ ਤੁਹਾਡੇ ਕੋਲ ਹੈ ਉਹ ਤੁਸੀਂ ਲੈਣਾ ਹੈ, ਭਾਵ ਕਿ ਖੱਬੇ ਪੈਰ ਦੀ ਚੱਪਲ ਜਾਂ ਜੁੱਤਾ ਉਹ ਪੁਰਸ਼ਾਂ ਨੂੰ ਲੈਣਾ ਹੈ ਤੇ ਸਿੱਧੇ ਪੈਰ ਦੀ ਚੱਪਲ ਲੇਡੀਜ਼ ਨੇ ਲੈਣੀਆਂ ਹਨ। ਹੁਣ ਤੁਹਾਨੂੰ ਇਸ ਚੱਪਲ ਨੂੰ ਲੈ ਕੇ ਪਹੁੰਚ ਜਾਣਾ ਹੈ ਜਿੱਥੇ ਤੁਸੀਂ ਆਪਣੇ ਘਰ ਵਿੱਚ ਕੁਲਾ ਕਰ ਸਕੋ। ਨਾਲ ਹੀ ਇੱਕ ਗਿਲਾਸ ਵਿੱਚ ਪਾਣੀ ਭਰ ਲਓ ਤੇ ਇੱਕ ਗਿਲਾਸ ਵਿੱਚ ਪਾਣੀ ਭਰ ਲਿਆ ਤੇ ਬਾਥਰੂਮ ਦੇ ਵਿੱਚ ਜਿੱਥੇ ਵੀ ਤੁਸੀਂ ਆਪਣੇ ਘਰ ਵਿੱਚ ਕੁਲਾ ਕਰ ਸਕੋ ਉੱਥੇ ਤੁਹਾਨੂੰ ਪਹੁੰਚ ਜਾਣਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਕੀ ਕਰਨਾ ਹੈ ਕਿ ਆਪਣੇ ਮੂੰਹ ਵਿੱਚ ਪਾਣੀ ਭਰ ਲੈਣਾ ਹੈ। ਅਜਿਹਾ ਨਹੀਂ ਕਿ ਜਿੰਨਾ ਪਾਣੀ ਤੁਸੀਂ ਗਿਲਾਸ ਵਿੱਚ ਲਿਆ ਸਾਰਾ ਹੀ ਤੁਹਾਨੂੰ ਭਰਨਾ ਹੈ। ਜਿੰਨਾ ਤੁਹਾਡੇ ਮੂੰਹ ਦੇ ਵਿੱਚ ਪਾਣੀ ਆ ਜਾਵੇ ਓਨਾ ਪਾਣੀ ਤੁਹਾਨੂੰ ਭਰ ਲੈਣਾ ਹੈ। ਮੂੰਹ ਵਿੱਚ ਪਾਣੀ ਭਰਿਆ ਹੋਵੇਗਾ ਤੁਹਾਡੇ ਅਤੇ ਉਸ ਸਮੇਂ ਤੁਹਾਨੂੰ ਆਪਣੇ ਦੁਸ਼ਮਣ ਦਾ ਨਾਮ ਸੋਚਣਾ ਹੈ, ਮਨ ਵਿੱਚ ਬੋਲ ਦੇਣਾ ਹੈ ਜਾਂ ਮੂੰਹ ਵਿੱਚ ਪਾਣੀ ਹੋਵੇਗਾ ਤੇ ਮਨ ਵਿੱਚ ਤੁਹਾਨੂੰ ਆਪਣੇ ਦੁਸ਼ਮਣ ਦਾ ਨਾਮ ਸੋਚਣਾ ਹੈ। ਜੇਕਰ ਦੁਸ਼ਮਣ ਦਾ ਨਾਮ ਨਹੀਂ ਪਤਾ ਕੌਣ ਹੈ, ਤਾਂ ਤੁਹਾਡੇ ਨਾਲ ਬੁਰਾ ਜੋ ਕਰ ਰਿਹਾ ਹੈ, ਕੀਤਾ ਕਰਵਾਇਆ ਤੁਹਾਡੇ ਤੇ ਕਰਵਾ ਰਿਹਾ ਹੈ, ਤੁਹਾਡੇ ਕੰਮ ਨੂੰ ਰੋਕ ਰਿਹਾ ਹੈ, ਕੌਣ ਹੈ ਜੋ ਤੁਹਾਡੇ ਨਾਲ ਸਾਜ਼ਿਸ਼ ਕਰ ਰਿਹਾ ਹੈ। ਕਿਉਂਕਿ ਬਹੁਤ ਵਾਰ ਕਈ ਮਿੱਤਰ ਵੀ ਦੁਸ਼ਮਣ ਨਿਕਲਦੇ ਹਨ, ਤੁਹਾਨੂੰ ਨਹੀਂ ਪਤਾ ਕਿ ਕਿਹੜਾ ਵਿਅਕਤੀ ਹੈ ਜਾਂ ਤੁਸੀਂ ਉਸ ਦਾ ਨਾਮ ਨਹੀਂ ਜਾਣਦੇ, ਫਿਰ ਵੀ ਤੁਸੀਂ ਅਜਿਹਾ ਸੋਚੋ ਕਿ ਜੋ ਮੇਰੇ ਦੁਸ਼ਮਣ ਹਨ ਹੁਣ ਉਹ ਬਚ ਨਹੀਂ ਸਕਦੇ, ਉਹ ਕਿਤੇ ਦੇ ਨਹੀਂ ਰਹਿਣਗੇ, ਉਹਨਾਂ ਦੀ ਸ਼ਕਤੀ ਘੱਟ ਜਾਵੇਗੀ, ਮਤਲਬ ਸਾਰੀ ਤਾਕਤ ਖਤਮ ਹੋ ਜਾਵੇਗੀ, ਉਹਨਾਂ ਦਾ ਕੀਤਾ ਕਰਵਾਇਆ ਉਹਨਾਂ ਦੇ ਕੋਲ ਵਾਪਸ ਪਰਤ ਜਾਵੇਗਾ। ਇਸ ਨਾਲ ਜੇਕਰ ਤੁਹਾਡੇ ਨਾਲ ਕੁਝ ਵੀ ਅਜਿਹਾ ਬੁਰਾ ਹੋ ਰਿਹਾ ਹੈ ਜਿਸ ਤੋਂ ਤੁਹਾਨੂੰ ਹਮੇਸ਼ਾ ਡਰ ਰਹਿੰਦਾ ਹੈ, ਜਿਵੇਂ ਤੁਹਾਡਾ ਵਪਾਰ ਨਹੀਂ ਚੱਲ ਰਿਹਾ, ਜੋ ਵਪਾਰ ਬਹੁਤ ਪਹਿਲਾਂ ਚੱਲ ਰਿਹਾ ਸੀ ਉਸ ਵਿੱਚ ਮੰਦੀ ਆ ਗਈ ਹੈ ਜਾਂ ਕੁਝ ਹੋਰ ਤੁਹਾਡੇ ਨਾਲ ਬੁਰਾ ਹੋ ਰਿਹਾ, ਤਾਂ ਤੁਹਾਨੂੰ ਅਜਿਹਾ ਸੋਚਣਾ ਹੈ ਕਿ ਜੋ ਵੀ ਮੇਰੇ ਨਾਲ ਇਹ ਸਾਰੀਆਂ ਚੀਜ਼ਾਂ ਕਰ ਰਿਹਾ ਹੈ ਗਲਤ, ਇਹ ਸਾਰੀਆਂ ਚੀਜ਼ਾਂ ਉਸਦੇ ਕੋਲ ਪਰਤ ਜਾਣ। ਮੂੰਹ ਵਿੱਚ ਪਾਣੀ ਭਰਿਆ ਹੋਣਾ ਚਾਹੀਦਾ ਹੈ, ਤਾਂ ਹੀ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਸੋਚਣੀਆਂ ਹਨ। ਇਸ ਤੋਂ ਬਾਅਦ ਤੁਹਾਨੂੰ ਕੀ ਕਰਨਾ ਹੈ ਕਿ ਜਦੋਂ ਦੁਸ਼ਮਣ ਬਾਰੇ ਤੁਸੀਂ ਸਭ ਕੁਝ ਸੋਚ ਲਵੋਗੇ ਕਿ ਦੁਸ਼ਮਣ ਜੀਵਨ ਤੋਂ ਨਿਕਲ ਰਹੇ ਹਨ, ਹਾਰ ਰਹੇ ਹਨ, ਹੁਣ ਮੇਰੇ ਦੁਸ਼ਮਣ ਮੇਰਾ ਕੁਝ ਨਹੀਂ ਵਿਗਾੜ ਸਕਦੇ, ਭਾਵੇਂ ਲੁਕਿਆ ਹੋਇਆ ਦੁਸ਼ਮਣ ਹੋਵੇ ਜਾਂ ਸਾਹਮਣੇ ਤੋਂ ਕੋਈ ਵੀ ਦੁਸ਼ਮਣ ਹੋਵੇ, ਉਹਨਾਂ ਬਾਰੇ ਸੋਚਣ ਤੋਂ ਬਾਅਦ ਤੁਹਾਨੂੰ ਕੀ ਕਰਨਾ ਹੈ, ਪਾਣੀ ਨੂੰ ਆਪਣੇ ਮੂੰਹ ਵਿੱਚ ਘੁਮਾਉਣਾ ਹੈ, ਅੰਦਰ ਹੀ ਅੰਦਰ ਘੁਮਾਉਣਾ ਹੈ ਮੂੰਹ ਵਿੱਚ, ਅਤੇ ਫਿਰ ਤੁਹਾਨੂੰ ਕੁਲਾ ਕਰ ਦੇਣਾ ਹੈ। ਜੋ ਮੂੰਹ ਵਿੱਚ ਪਾਣੀ ਹੈ ਸਾਰਾ ਬਾਹਰ ਕੱਢ ਦੇਣਾ ਹੈ, ਕੁਲਾ ਤੁਹਾਨੂੰ ਕਰ ਦੇਣਾ ਹੈ। ਹੁਣ ਦੇਖੋ, ਕੁਲਾ ਕਰਨ ਤੋਂ ਬਾਅਦ ਜੋ ਵੀ ਜੁੱਤਾ ਲਿਆ, ਚੱਪਲ ਲਈ, ਬੈਲੀ ਲਈ, ਜੋ ਵੀ ਤੁਸੀਂ ਲਿਆ, ਇਸਤਰੀਆਂ ਦੀ ਚੱਪਲ ਬੈਲੀ ਇਹ ਲੈਣਗੀਆਂ, ਪੁਰਸ਼ ਆਪਣਾ ਜੁੱਤਾ ਲੈ ਸਕਦੇ ਹਨ, ਚੱਪਲ ਲੈ ਸਕਦੇ ਹਨ। ਹੁਣ ਚੱਪਲ ਦਾ ਜੋ ਵੀ ਅੱਗੇ ਦਾ ਹਿੱਸਾ ਹੁੰਦਾ ਹੈ, ਜੁੱਤਾ ਲਿਆ ਹੈ ਜਾਂ ਚੱਪਲ ਲਈ ਹੈ, ਉਸ ਦਾ ਜੋ ਵੀ ਅੱਗੇ ਦਾ ਹਿੱਸਾ ਹੁੰਦਾ ਹੈ, ਤੁਹਾਨੂੰ ਕੀ ਕਰਨਾ ਹੈ, ਉਸ ਚੱਪਲ ਨੂੰ ਆਪਣੇ ਸਿੱਧੇ ਹੱਥ ਵਿੱਚ ਫੜਨਾ ਹੈ ਜਾਂ ਜਿਸ ਹੱਥ ਨਾਲ ਤੁਸੀਂ ਕੰਮ ਕਰਦੇ ਹੋ, ਕਿਉਂਕਿ ਕੁਝ ਲੋਕ ਉਲਟੇ ਹੱਥ ਨਾਲ ਕੰਮ ਕਰਦੇ ਹਨ, ਉਹਨਾਂ ਦਾ ਉਲਟਾ ਹੱਥ ਚੱਲਦਾ ਹੈ ਅਤੇ ਕੁਝ ਅੱਧੇ ਤੋਂ ਜ਼ਿਆਦਾ ਲੋਕ ਸਿੱਧੇ ਹੱਥ ਨਾਲ ਸਾਰੇ ਕੰਮ ਕਰਦੇ ਹਨ। ਲਿਖਣਾ ਹੁੰਦਾ ਹੈ ਸਿੱਧੇ ਹੱਥ ਨਾਲ ਲਿਖਦੇ ਹਨ। ਬਸ ਤੁਹਾਨੂੰ ਚੱਪਲ ਨੂੰ ਚੁੱਕਣਾ ਹੈ, ਫਿਰ ਜਿੱਥੇ ਕੁਲਾ ਤੁਸੀਂ ਕੀਤਾ ਹੈ ਉੱਥੇ ਤੁਹਾਨੂੰ ਜੇਕਰ ਦੁਸ਼ਮਣ ਦਾ ਨਾਮ ਜਾਣਦੇ ਹੋ ਤਾਂ ਉਸ ਪਾਣੀ 'ਤੇ ਚੱਪਲ ਨਾਲ ਦੁਸ਼ਮਣ ਦਾ ਨਾਮ ਲਿਖਣਾ ਹੈ। ਤੁਹਾਨੂੰ ਲਿਖਿਆ ਹੋਇਆ ਦਿਖੇਗਾ ਨਹੀਂ, ਕਿਉਂਕਿ ਚੱਪਲ ਨਹੀਂ ਤੁਸੀਂ ਲਿਖੋਗੇ, ਪਾਣੀ 'ਤੇ ਲਿਖੋਗੇ, ਤੁਹਾਨੂੰ ਨਹੀਂ ਦਿਖੇਗਾ, ਪਰ ਤੁਹਾਨੂੰ ਅਜਿਹਾ ਮਨ ਵਿੱਚ ਸੋਚ ਕੇ ਲਿਖ ਦੇਣਾ ਹੈ। ਦੁਸ਼ਮਣ ਦਾ ਨਾਮ ਨਹੀਂ ਜਾਣਦੇ ਹੋ ਤਾਂ ਦੁਸ਼ਮਣ ਲਿਖ ਦੇਣਾ ਹੈ ਜਿੱਥੇ ਤੁਸੀਂ ਕੁਲਾ ਕੀਤਾ ਉੱਥੇ ਹੀ ਦੁਸ਼ਮਣ ਅੱਗੇ ਦੇ ਹਿੱਸੇ ਨਾਲ। ਇਸ ਤੋਂ ਬਾਅਦ ਤੁਹਾਨੂੰ ਕੀ ਕਰਨਾ, ਉਸ ਚੱਪਲ ਨੂੰ ਪਹਿਨ ਲੈਣਾ ਹੈ ਅਤੇ ਕਿਹੜੇ ਪੈਰ ਵਿੱਚ ਪਹਿਨੋਗੇ, ਜਿਸ ਪੈਰ ਦੀ ਚੱਪਲ ਤੁਸੀਂ ਲਈ ਹੈ ਉਸੇ ਪੈਰ ਵਿੱਚ, ਜੋ ਇਸਤਰੀਆਂ ਉਹਨਾਂ ਨੇ ਕਿਹੜੇ ਪੈਰ ਦੀ ਲਈ ਸੀ, ਜਿੱਥੇ ਸਿੱਧੇ ਪੈਰ ਦੀ ਅਤੇ ਪੁਰਸ਼ਾਂ ਨੇ ਉਲਟੇ ਪੈਰ ਦੀ। ਤਾਂ ਬਸ ਤੁਸੀਂ ਹੁਣ ਜਿੱਥੇ ਕੁਲਾ ਕੀਤਾ ਹੈ, ਜਿੱਥੇ ਨਾਮ ਲਿਖਿਆ ਹੈ ਜ਼ਮੀਨ 'ਤੇ, ਉੱਥੇ ਹੀ ਤੁਹਾਨੂੰ 5 ਵਾਰ ਉਸ ਚੱਪਲ ਨਾਲ ਤੇਜ਼ੀ ਦੇ ਨਾਲ ਮਾਰ ਦੇਣਾ ਹੈ। ਪੈਰ ਨੂੰ ਚੱਪਲ ਦੇ ਨਾਲ ਹੇਠਾਂ ਮਾਰੋਗੇ, ਅਜਿਹਾ ਨਹੀਂ ਕਿ ਚੱਪਲ ਉਤਰ ਕੇ ਚੱਪਲ ਨਾਲ ਤੁਹਾਨੂੰ ਪੈਰ ਵਿੱਚ ਪਹਿਨ ਕੇ ਖੂਬ ਤੇਜ਼ੀ ਨਾਲ 5 ਵਾਰ ਉੱਥੇ ਆਪਣਾ ਪੈਰ ਮਾਰ ਦੇਣਾ ਹੈ। ਇਸ ਤਰ੍ਹਾਂ ਨਾਲ ਜਿਵੇਂ ਹੀ ਤੁਸੀਂ ਦੁਸ਼ਮਣ ਦੀ ਸਾਰੀ ਤਾਕਤ ਨੂੰ, ਉਸਦੇ ਕੀਤੇ ਕਰਵਾਏ ਨੂੰ ਬਿਲਕੁਲ ਨਸ਼ਟ ਕਰ ਰਹੇ ਹੋ, ਇਸ ਤਰ੍ਹਾਂ ਤੁਹਾਨੂੰ ਚੱਪਲ ਨਾਲ 5 ਵਾਰ ਉਸ ਸਥਾਨ 'ਤੇ ਮਾਰਨਾ ਹੈ ਜਿੱਥੇ ਤੁਸੀਂ ਕੁਲਾ ਕੀਤਾ ਹੈ। ਇਸ ਤੋਂ ਬਾਅਦ ਤੁਹਾਨੂੰ ਕੀ ਕਰਨਾ ਕਿ ਥੋੜ੍ਹੀ ਜਿਹੀ ਸਵਾਹ ਜੇਕਰ ਤੁਹਾਡੇ ਘਰ ਵਿੱਚ ਹੈ ਤਾਂ ਸਵਾਹ ਲੈ ਲਓ, ਨਹੀਂ ਤਾਂ ਥੋੜ੍ਹੀ ਜਿਹੀ ਮਿੱਟੀ ਲੈ ਲਓ। ਦੇਖੋ, ਮਿੱਟੀ ਸ਼ਹਿਰ ਵਿੱਚ ਆਸਾਨੀ ਨਾਲ ਨਹੀਂ ਮਿਲਦੀ ਬਹੁਤ ਸਾਰੀਆਂ ਜਗ੍ਹਾ 'ਤੇ, ਪਰ ਗਮਲੇ ਹਰ ਕਿਸੇ ਦੇ ਘਰ ਵਿੱਚ ਹੁੰਦੇ ਹਨ, ਪੌਦੇ ਸਾਰੇ ਲੋਕ ਲਗਾਉਂਦੇ ਹਨ ਤੇ ਇੱਕ ਗਮਲੇ ਵਿੱਚੋਂ ਥੋੜ੍ਹੀ ਜਿਹੀ ਮਿੱਟੀ ਤੁਹਾਨੂੰ ਕੱਢਣੀ ਹੈ। ਬਸ ਉਹ ਪੌਦਾ ਅਜਿਹਾ ਨਾ ਹੋਵੇ, ਜਿਵੇਂ ਤੁਲਸੀ ਦਾ ਪੌਦਾ ਜੇਕਰ ਕਿਸੇ ਗਮਲੇ ਵਿੱਚ ਲੱਗਾ ਹੈ ਤਾਂ ਉਸਦੀ ਮਿੱਟੀ ਤੁਹਾਨੂੰ ਲੈਣੀ ਹੈ, ਤੁਲਸੀ ਦੇ ਗਮਲੇ ਦੀ ਮਿੱਟੀ ਨਹੀਂ ਲੈਣੀ। ਬਿਲਕੁਲ ਧਿਆਨ ਨਾਲ ਇਹ ਚੀਜ਼ ਧਿਆਨ ਰੱਖਣੀ ਹੈ। ਬਾਕੀ ਕਿਸੇ ਵੀ ਪੌਦੇ ਦੀ ਮਿੱਟੀ ਤੁਹਾਨੂੰ ਕੱਢ ਲੈਣੀ ਹੈ। ਜਿੱਥੇ ਤੁਸੀਂ ਕੋਲਾ ਕੀਤਾ ਹੈ ਤਾਂ ਤੁਸੀਂ ਮਤਲਬ ਆਪਣੇ ਘਰ ਵਿੱਚ ਕੋਲਾ ਕੀਤਾ, ਜਿੱਥੇ ਵੀ ਇਸ ਨੂੰ ਉਪਾਅ ਨੂੰ ਕੀਤਾ, ਉੱਥੇ ਦੋ ਤਿੰਨ ਚੁਟਕੀ ਮਿੱਟੀ ਤੁਹਾਨੂੰ ਪਾ ਦੇਣੀ ਹੈ ਤੇ ਮਿੱਟੀ ਪਾਉਣ ਤੋਂ ਬਾਅਦ ਤੁਹਾਨੂੰ 2-3 ਮੱਗੇ ਜਾਂ ਬਾਲਟੀ ਉੱਥੇ ਪਾਣੀ ਪਾ ਕੇ ਉਸ ਮਿੱਟੀ ਨੂੰ ਪੂਰੀ ਤਰ੍ਹਾਂ ਬਹਾ ਦੇਣਾ ਹੈ। ਬਸ ਇੰਨਾ ਹੀ ਤੁਹਾਨੂੰ ਕਰਨਾ ਹੈ, ਕੁਝ ਵੀ ਕਰਨ ਦੀ ਹੋਰ ਲੋੜ ਨਹੀਂ ਹੈ। ਇਹ ਉਪਾਅ ਤੁਹਾਨੂੰ ਜ਼ਿਆਦਾ ਵਾਰ ਕਰਨ ਦੀ ਜ਼ਰੂਰਤ ਨਹੀਂ ਪਵੇਗੀ, ਇੱਕ ਦੋ ਵਾਰ ਇਹ ਉਪਾਅ ਤੁਸੀਂ ਕਰ ਲੈਣਾ ਹੈ। ਦੁਸ਼ਮਣ ਜੜ੍ਹੋਂ ਬਿਲਕੁਲ ਤੁਹਾਡੇ ਜੀਵਨ ਤੋਂ ਦੂਰ ਹੋ ਜਾਣਗੇ। ਤਾਂ ਇਸਤਰੀ ਪੁਰਸ਼ ਕੋਈ ਵੀ ਇਸ ਉਪਾਅ ਨੂੰ ਕਰ ਸਕਦਾ ਹੈ। ਚੱਪਲ ਨਾਲ ਸਿਰਫ ਤੁਹਾਨੂੰ 5 ਵਾਰ ਮਾਰ ਕੇ ਇਸ ਪਾਣੀ ਨੂੰ ਵਹਾ ਦੇਣਾ ਹੈ। ਇੱਕ ਚੀਜ਼ ਧਿਆਨ ਰੱਖੋ ਕਿ ਜੋ ਚੱਪਲ ਤੁਸੀਂ ਲਵੋਗੇ ਉਹ ਤੁਹਾਨੂੰ ਆਪਣੀ ਹੀ ਚੱਪਲ ਲੈਣੀ ਹੈ, ਕਿਸੇ ਹੋਰ ਦੀ ਚੱਪਲ ਤੁਸੀਂ ਨਹੀਂ ਲੈ ਸਕਦੇ। ਕਿਸੇ ਵੀ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ, ਦਿਨ ਵਿੱਚ ਕਰ ਸਕਦੇ ਹੋ, ਰਾਤ ਵਿੱਚ ਕਰ ਸਕਦੇ ਹੋ। ਉਸ ਤੋਂ ਬਾਅਦ ਜੋ ਵੀ ਤੁਸੀਂ ਕੰਮ ਕਰਦੇ ਹੋ ਉਹ ਆਪਣੇ ਕੰਮ ਕਾਰ ਕਰ ਸਕਦੇ ਹੋ। ਤਾਂ ਦੇਖੋ, ਬਹੁਤ ਹੀ ਚੰਗੀ ਤਰ੍ਹਾਂ ਤੁਹਾਨੂੰ ਸਮਝਾਉਣ ਦਾ ਯਤਨ ਕੀਤਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।